ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਧਨੀ ਪਿੰਡ ਵਿਖੇ ਬਾਬਾ ਚਤਰਾ ਸਪੋਰਟਸ ਐਂਡ ਕਲਚਰਲ ਕਲੱਬ ਧਨੀ ਪਿੰਡ ਲਖਨਪਾਲ ਵੱਲੋਂ ਬਾਬਾ ਚਤਰ ਦਾਸ ਜੀ ਦਾ 66ਵਾਂ ਸਾਲਾਨਾ ਜੋੜ ਮੇਲਾ ਅਤੇ 33ਵੀਂ ਯਾਦਗਾਰੀ ਖੇਡ ਮੇਲਾ ਬੜੀ ਹੀ ਸ਼ਾਨ ਨਾਲ, ਸ਼ੌਕਤ ਦੇ ਨਾਲ ਕਰਵਾਇਆ ਗਿਆ। ਇਸ ਸਮਾਗਮ ਦੀ ਸ਼ੁਰੂਆਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਕੀਤੀ ਗਈ, ਜਿਸ ਤੋਂ ਬਾਅਦ ਖੇਡ ਮੁਕਾਬਲਿਆਂ ਦਾ ਆਗਾਜ਼ ਹੋਇਆ। ਖੇਡਾਂ ਦੌਰਾਨ ਵੇਟ ਲਿਫਟਿੰਗ, ਕਬੱਡੀ, ਖੋ-ਖੋ, ਗੱਤਕਾ ਤੇ ਕੁਸ਼ਤੀ ਵਰਗੀਆਂ ਰਵਾਇਤੀ ਅਤੇ ਤਾਕਤਵਰ ਖੇਡਾਂ ਕਰਵਾਈਆਂ ਗਈਆਂ, ਜਿਨ੍ਹਾਂ ਵਿੱਚ ਨੌਜਵਾਨਾਂ ਨੇ ਵੱਡੇ ਵੱਡੇ ਉਤਸ਼ਾਹ ਨਾਲ ਭਾਗ ਲਿਆ। ਖੇਡ ਮੁਕਾਬਲਿਆਂ ਤੋਂ ਬਾਅਦ ਇੱਕ ਰੰਗਾ ਰੰਗ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਜਿਸ ਵਿੱਚ ਪੰਜਾਬ ਭਰ ਤੋਂ ਨਾਮੀ ਕਲਾਕਾਰਾਂ ਵੱਲੋਂ ਆਪਣੀਆਂ ਕਲਾ ਦੇ ਜਲਵੇ ਦਿਖਾਏ ਗਏ। ਇਸ ਮੌਕੇ ਖਾਸ ਤੌਰ ਤੇ ਲੜਕੀਆਂ ਦੀ ਲੋਹੜੀ ਵੀ ਪਾਈ ਗਈ। ਸਮਾਗਮ ਦੌਰਾਨ ਸੇਵਾ ਤੇ ਸਹਿਯੋਗ ਦੇਣ ਵਾਲੇ ਸਹਿਯੋਗੀ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਪਟਕੇ ਦੀ ਕੁਸ਼ਤੀ ਦੇ ਜੇਤੂ ਰਹੇ ਪਹਿਲਵਾਨ ਨੂੰ ਨਗਦ ਰਾਸ਼ੀ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਪਿੰਡ ਵਾਸੀਆਂ ਅਤੇ ਦਰਸ਼ਕਾਂ ਵੱਲੋਂ ਇਸ ਸਮਾਗਮ ਦੀ ਭਰਪੂਰ ਸ਼ਲਾਘਾ ਕੀਤੀ ਗਈ ਅਤੇ ਕਲੱਬ ਦੀ ਇਸ ਕੋਸ਼ਿਸ਼ ਨੂੰ ਨੌਜਵਾਨਾਂ ਨੇ ਖੇਡਾਂ ਅਤੇ ਸੱਭਿਆਚਾਰ ਨਾਲ ਜੋੜਨ ਵੱਲ ਇੱਕ ਮਹੱਤਵਪੂਰਨ ਕਦਮ ਦੱਸਿਆ। ਇਸ ਮੌਕੇ ਇੰਟਰਨੈਸ਼ਨਲ ਕੋਚ, ਸਟੇਟ ਅਵਾਰਡੀ ਡੀਪੀ ਹਰਮੇਸ਼ ਲਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸਾਲਾਨਾ ਸਮਾਗਮ ਗ੍ਰਾਮ ਪੰਚਾਇਤ ਧਨੀ ਪਿੰਡ ਅਤੇ ਲਖਨਪਾਲ ਦੋਵੇਂ ਪਿੰਡਾਂ ਦੇ ਸਹਿਯੋਗ ਅਤੇ ਐਨਆਰਆਈਆਂ ਦੇ ਵਿਸ਼ੇਸ਼ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਇਹ ਸਮਾਗਮ ਕਰਵਾਉਣ ਦਾ ਇੱਕੋ ਇੱਕ ਮਕਸਦ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਤੇ ਖੇਡਾਂ ਵੱਲ ਉਤਸ਼ਾਹਿਤ ਕਰਨਾ ਹੈ। ਉਹਨਾਂ ਦੱਸਿਆ ਕਿ ਇਸ 3 ਦਿਨਾਂ ਚੱਲੇ ਸਮਾਗਮ ਦੇ ਪਹਿਲੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਰੱਖੇ ਗਏ, ਦੂਸਰੇ ਦਿਨ ਨਿਸ਼ਾਨ ਸਾਹਿਬ ਜੀ ਦੀ ਸੇਵਾ ਹੋਈ, ਤੀਸਰੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਖੁੱਲ੍ਹੇ ਮੈਦਾਨ ਵਿੱਚ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ ਧਾਰਮਿਕ, ਰਾਜਨੀਤਿਕ ਅਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਇਸ ਖੇਡ ਸਮਾਗਮਾਂ ਵਿੱਚ ਆਪਣਾ ਸਹਿਯੋਗ ਦਿੱਤਾ। ਇਸ ਤਿੰਨੇ ਦਿਨ ਚੱਲੇ ਸਮਾਗਮ ਦੌਰਾਨ ਲੰਗਰ ਅਟੁੱਟ ਵਰਤਾਇਆ ਗਿਆ। ਜੰਡਿਆਲਾ ਮੰਜਕੀ ਤੋਂ ਪੱਤਰਕਾਰ ਮੋਹਿਤ ਸ਼ਰਮਾ।
ਦੱਸਣਾ ਨਹੀਂ ਓ ਚਾਹੀਦਾ, ਰੋਂਦਾ ਤੱਕ ਦੁਖੀਏ ਤਾਈਂ ਹੱਸਣਾ ਨਹੀਂ ਓ ਚਾਹੀਦਾ। ਘਟਦੀ ਹੈ ਇੱਜ਼ਤ ਬਹੁਤਾ, ਸਹੁਰੇ ਘਰ ਜਾਈਏ ਨਾ, ਪੁੱਤਰ ਦੀ ਕਸਮ ਕਦੇ ਵੀ ਲੱਖਾਂ ਤੇ ਖਾਈਏ ਨਾ, ਪੁੱਤਰ ਦੀ ਕਸਮ ਕਦੇ ਵੀ ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਧੰਨ ਧੰਨ ਬਾਬਾ ਚਤਰਦਾਸ ਜੀ ਦਾ 66ਵਾਂ ਸਾਲਾਨਾ ਜੋੜ ਮੇਲਾ ਅਤੇ 33ਵੀਂ ਯਾਦਗਾਰੀ ਖੇਡਾਂ 26 ਜਨਵਰੀ ਤੋਂ ਲੈ ਕੇ 28 ਜਨਵਰੀ ਤੱਕ ਇਸ ਸਾਲਾਨਾ ਜੋੜ ਮੇਲੇ ਦਾ ਜਿਹੜਾ ਹੈ ਪ੍ਰਬੰਧ ਚੱਲਦਾ ਰਿਹਾ। ਮੌਸਮ ਦੀ ਕਾਫੀ ਖਰਾਬੀ ਹੋਣ ਦੇ ਬਾਵਜੂਦ ਵੀ ਸੰਗਤਾਂ ਵਿੱਚ, ਪ੍ਰਬੰਧਕਾਂ ਦੇ ਵਿੱਚ ਜਿਹੜਾ ਹੈ, ਪ੍ਰਬੰਧਕਾਂ ਵਿੱਚ ਬੜਾ ਜੋਸ਼ ਦੇਖਿਆ ਗਿਆ। ਉਹਨਾਂ ਨੇ ਮੌਸਮ ਦੀ ਪਰਵਾਹ ਨਾ ਕਰਦਿਆਂ ਹੋਇਆਂ ਸਤਿਗੁਰ ਦੀ ਸੇਵਾ ਵਿੱਚ ਆਪਣਾ ਜਿਹੜਾ ਹੈ ਉਹ ਮਨ ਲਗਾ ਕੇ ਉਹਨਾਂ ਨੇ ਭਾਵਨਾ ਨਾਲ ਸੇਵਾ ਕੀਤੀ ਹੈ। ਉਹਦਾ ਸਿੱਟਾ ਇਹ ਹੋਇਆ ਕਿ ਬਾਬਾ ਚਤਰਦਾਸ ਜੀ ਦੀ ਕਿਰਪਾ ਨਾਲ ਇਹ ਸਾਲਾਨਾ ਜੋੜ ਮੇਲਾ ਬਹੁਤ ਨਿਰਵਿਘਨ ਸੰਪੂਰਨ ਹੋਇਆ ਹੈ।
ਔਰ ਵੱਖ-ਵੱਖ ਇੰਟਰਨੈਸ਼ਨਲ ਲੈਵਲ ਦੀਆਂ ਸ਼ਖਸੀਅਤਾਂ ਨੇ ਇੱਥੇ ਹਾਜ਼ਰੀ ਭਰੀ ਹੈ। ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਆਏ ਸੀ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਉਹਨਾਂ ਦੇ ਨੁਮਾਇੰਦੇ ਸੰਤ ਬਾਬਾ ਸੁਰਜੀਤ ਸਿੰਘ ਜੀ ਸ਼ੰਟੀ ਸੀਚੇਵਾਲ ਤੋਂ ਉਚੇਚੇ ਤੌਰ ਤੇ ਉਹਨਾਂ ਨੇ ਹਾਜ਼ਰੀ ਭਰੀ। ਹੋਰ ਬਹੁਤ ਸਾਰੀਆਂ ਰਾਜਨੀਤਿਕ ਸ਼ਖਸੀਅਤਾਂ, ਖੇਡ ਜਗਤ ਦੀਆਂ ਸ਼ਖਸੀਅਤਾਂ, International World Champion Strongest Women of India Inspector Meena Pawar ਜੀ ਔਰ ਇੰਸਪੈਕਟਰ ਗੁਰਨਾਮ ਸਿੰਘ ਜੀ। ਇਸ ਤੋਂ ਇਲਾਵਾ ਸਾਡੇ ਸਟੇਟ ਅਵਾਰਡੀ ਹਰਮੇਸ਼ ਲਾਲ ਪ੍ਰਿੰਸੀਪਲ ਸਾਡੇ ਧੰਨੀ ਪਿੰਡ ਸਕੂਲ ਤੋਂ, ਕੈਨੇਡਾ ਤੋਂ ਉਚੇਚੇ ਤੌਰ ਤੇ ਪ੍ਰਿੰਸੀਪਲ ਮਲੂਕ ਚੰਦ ਜੀ ਕਲੇਰ, ਜਿਹੜੇ ਗੁਰਦਾਸ ਰਾਮ ਆਲਮ ਫਾਊਂਡੇਸ਼ਨ ਦੇ ਫਾਊਂਡਰ ਨੇ, ਉਹਨਾਂ ਦੇ ਨਾਲ ਸਰਦਾਰ ਜਸਵੀਰ ਸਿੰਘ ਜੀ ਸੰਧੂ, ਨੈਸ਼ਨਲ ਤੇ ਸਟੇਟ ਅਵਾਰਡੀ, ਪ੍ਰਿੰਸੀਪਲ ਸ਼੍ਰੀ ਸੁਰਿੰਦਰ ਮੋਹਨ ਜੀ ਜਲੰਧਰ ਤੋਂ ਸਟੇਟ ਅਵਾਰਡੀ, ਇਸ ਕਵੀ ਦਰਬਾਰ ਵਿੱਚ ਤੇ ਵੱਖ-ਵੱਖ ਤਰ੍ਹਾਂ ਦੀਆਂ ਹੋਰ ਖੇਡਾਂ ਵਿੱਚ ਅੱਜ ਸਮੁੱਚੇ ਇਲਾਕੇ ਨੇ, ਸਾਡੇ ਨਗਰ ਵਾਸੀਆਂ ਨੇ, ਮਾਤਾ ਭੈਣਾਂ, ਬਜ਼ੁਰਗਾਂ, ਬੱਚਿਆਂ ਨੇ ਬਹੁਤ ਆਨੰਦ ਮਾਣਿਆ, ਜਿਹਦੇ ਵਿੱਚ ਗੱਤਕਾ, ਵੇਟ ਲਿਫਟਿੰਗ, ਕਬੱਡੀ ਔਰ ਕੁਸ਼ਤੀ ਮੁਕਾਬਲੇ ਹੋਏ। ਇਹ ਨਿਰੰਤਰ ਇਸੇ ਤਰ੍ਹਾਂ ਸਾਡੇ ਸਰਦਾਰ ਗੁਰਮੀਤ ਸਿੰਘ ਜੀ ਪ੍ਰਧਾਨ ਸਾਹਿਬ, ਕੂਨਰ ਸਾਹਿਬ, ਉਹਨਾਂ ਦਾ ਸਮੁੱਚਾ ਪਰਿਵਾਰ ਔਰ ਮੇਰਾ ਆਪਣਾ ਪਰਿਵਾਰ, ਸਵਰਗਵਾਸੀ ਸ੍ਰੀ ਪੂਰਨ ਚੰਦ ਜੀ, ਸਾਡੇ ਬੀਬੀ ਸੰਤੀ ਜੀ ਦੀ ਬਾਗ ਫੁਲਵਾੜੀ ਨੇ ਤੇ ਸਾਡੇ ਸਤਿਕਾਰਯੋਗ ਸਵਰਗਵਾਸੀ ਪਿਆਰੇ ਸੱਲੋ ਜੀ, ਉਹਨਾਂ ਦੇ ਆਸ਼ੀਰਵਾਦ ਸਦਕਾ ਅਸੀਂ ਇਹਨਾਂ ਖੇਡਾਂ ਨੂੰ, ਇਸ ਸਾਲਾਨਾ ਜੋੜ ਮੇਲੇ ਨੂੰ ਕਰਾਉਣ ਵਿੱਚ ਸਫਲ ਹੋਏ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਤੋਂ ਬਾਅਦ ਅਸੀਂ ਖੇਡਾਂ ਨੂੰ ਸ਼ੁਰੂ ਕੀਤਾ ਹੈ ਔਰ ਗੁਰੂ ਕਾ ਅਤੁੱਟ ਲੰਗਰ ਚੱਲਿਆ ਹੈ। ਤੋ ਸਾਰੀਆਂ ਸੰਗਤਾਂ ਨੇ ਬਹੁਤ ਭਰਪੂਰ ਆਨੰਦ ਮਾਣਿਆ। ਅੰਤ ਵਿੱਚ ਮੈਂ ਇਸ ਸੰਗਤਾਂ ਦਾ ਧੰਨਵਾਦ ਕਰਦਾ, ਸੇਵਾਦਾਰਾਂ ਦਾ ਧੰਨਵਾਦ ਕਰਦਾ, ਸਾਡੀਆਂ ਦੋਨੋਂ ਨਗਰਾਂ ਦੇ ਸਰਪੰਚ ਸਾਹਿਬ, ਸਰਦਾਰ ਬਲਕਾਰ ਸਿੰਘ ਜੀ ਤੇ ਲਖਣਪਾਲ ਦੇ ਸਰਪੰਚ ਸ਼੍ਰੀ ਕਸ਼ਮੀਰ ਚੰਦ ਜੀ ਤੇ ਬਾਕੀ ਸਾਡੇ ਦਾਨੀ ਸੱਜਣ ਜਿੰਨੇ ਵੀ ਆਏ ਸੀਗੇ, ਸਰਦਾਰ ਗੁਰਮੀਤ ਸਿੰਘ ਜੀ ਕੂਨਰ, ਇਸ ਤੋਂ ਇਲਾਵਾ ਦਰਜਾ ਬਦਰਜਾ ਬਹੁਤ ਸਾਰੀਆਂ ਸ਼ਖਸੀਅਤਾਂ ਸੀਗੀਆਂ। ਬਹੁਤਾ ਨਾਮ ਕੁਛ ਕਹਿੰਦਾ ਹੋਇਆ, ਅੰਤ ਵਿੱਚ ਫਿਰ ਧੰਨ ਬਾਬਾ ਚਤਰ ਦਾਸ ਜੀ ਦੇ ਸਾਲਾਨਾ ਜੋੜ ਮੇਲੇ ਤੇ ਜੁੜੀਆਂ ਸੰਗਤਾਂ ਦਾ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਨਗਰ ਦੀ ਚੜ੍ਹਦੀ ਕਲਾ ਤੇ ਪ੍ਰੇਮ ਇਤਫਾਕ ਦੀ ਕਾਮਨਾ ਕਰਦਾ। ਤੁਹਾਡਾ ਆਪਣਾ weight lifting coach Harmesh, state awardee, ਧੰਨੀ ਪਿੰਡ। ਧੰਨਵਾਦ।
ਡੇਰਾ ਬਾਬਾ ਚਤਰ ਦਾਸ ਦੁੱਧਾਧਾਰੀ ਜੀ ਦੇ ਸਾਲਾਨਾ ਖੇਡ ਇਨਾਮ ਵੰਡ ਸਮਾਗਮ ਅਤੇ ਮੇਲੇ ਦਾ ਆਯੋਜਨ ਅੱਜ ਧੰਨੀ ਪਿੰਡ ਵਿਖੇ ਕੀਤਾ ਗਿਆ ਔਰ ਇਹ ਖੇਡਾਂ ਦੇ ਸੰਚਾਲਨ ਹਰਮੇਸ਼ ਲਾਲ ਅੰਤਰਰਾਸ਼ਟਰੀ ਕੋਚ ਜੋ ਇਹ ਸਾਰੀਆਂ ਖੇਡਾਂ ਨੂੰ ਕਰਾਉਂਦੇ ਨੇ। ਲਗਾਤਾਰ ਬਹੁਤ ਹੀ ਉੱਘੇ ਖਿਡਾਰੀ ਜਿਹੜੇ ਅੱਜ ਇਸ ਮੇਲੇ ਵਿੱਚ ਪਹੁੰਚੇ ਆ, ਜਿੱਥੇ ਬਹੁਤ ਮੇਲੇ ਦੇ ਨਾਲ ਲੋਕਾਂ ਦੀ ਸ਼ਰਧਾ ਆ ਔਰ ਤਰ੍ਹਾਂ ਤਰ੍ਹਾਂ ਦੇ ਇਵੈਂਟ ਜਿਹੜੇ ਆ ਅੱਜ ਕਰਾਏ ਗਏ ਆ ਔਰ ਇਹ ਖੇਡਾਂ ਦੇ ਵਿੱਚ ਆ ਕੇ ਬਹੁਤ ਹੀ ਆਨੰਦ ਮਹਿਸੂਸ ਹੋਇਆ ਅੱਗੇ। ਔਰ ਮੈਂ ਇਹ ਵਿਦਿਆਰਥੀ ਜਿਹੜੇ ਖਿਡਾਰੀ ਅੱਜ ਖੇਡਾਂ ਵਿੱਚ ਭਾਗ ਲੈ ਰਹੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਉਣ ਵਾਲੇ ਸਮੇਂ ਇੱਥੋਂ ਦੇ ਖਿਡਾਰੀ ਜਿਹੜੇ ਆ ਉਹ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਮੱਲਾਂ ਮਾਰਨ। ਵੱਖ-ਵੱਖ ਖੇਡਾਂ ਦੇ ਅੱਜ ਮੁਕਾਬਲੇ ਕਰਵਾਏ ਗਏ ਆ ਔਰ ਬਹੁਤ ਸਾਰੇ ਖਿਡਾਰੀ ਜਿਹੜੇ ਆ ਇਹ ਅੱਜ ਮੇਲੇ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀਆਂ ਨੇ ਪ੍ਰਦਰਸ਼ਨ ਕੀਤਾ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਲਾ, ਖੇਡ ਮੇਲਾ ਅਤੇ ਡੇਰਾ ਬਾਬਾ ਚਤਰ ਦਾਸ ਜੀ ਜਿਹਦਾ ਸਾਲਾਨਾ ਮੇਲਾ ਹਰ ਵਾਰੀ ਹੁੰਦਾ ਹੈ, ਅੱਜ ਉਹਦੇ ਮੇਲੇ ਦੇ ਸਬੰਧ ਵਿੱਚ ਇਹ ਸਾਰੇ ਸਮਾਗਮ ਕੀਤੇ ਗਏ ਨੇ। ਆਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ। ਗ੍ਰਾਮ ਪੰਚਾਇਤ ਧੰਨੀ ਪਿੰਡ ਲਖਨਪਾਲ ਅਤੇ ਹੋਰ ਜਿੰਨੀਆਂ ਵੀ ਮਾਨਮੱਤੀ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਹੜਾ ਹੋ ਗਿਆ, ਇਹ ਬੜਾ ਹੀ ਅੱਛੀ ਸੇਧ ਹੈ ਸਾਡੇ ਸਮਾਜ ਨੂੰ। ਇੱਥੇ ਕਾਫੀ ਸਾਰੀਆਂ ਸਪੋਰਟਸ ਸੀ, ਜਿਵੇਂ ਕਿ ਵੇਟ ਲਿਫਟਿੰਗ, ਕਬੱਡੀ ਔਰ ਸ਼ਾਮੀ ਰੈਸਲਿੰਗ ਵੀ ਹੋਣੀ ਆ। ਔਰ ਬੜੀ ਅੱਛੀ ਸੇਧ ਆ ਕਿ ਸਾਡੇ ਜਿਹੜੇ ਬੱਚੇ ਆ, ਉਹ ਡਰੱਗਸ ਤੋਂ ਦੂਰ ਹੋ ਕੇ ਸਪੋਰਟਸ ਦੇ ਵਿੱਚ ਜਾ ਰਹੇ ਆ। ਬਹੁਤ ਅੱਛੀ ਗੱਲ ਹੈ। ਇਹੋ ਜਿਹੇ ਮੇਲੇ ਜਿਹੜੇ ਆ, ਉਹ ਪਿੰਡਾਂ ਦੇ ਵਿੱਚ ਹੁੰਦੇ ਰਹਿਣੇ ਚਾਹੀਦੇ ਆ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।